ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ, ਜਿਹੜੀ ਆਉਣੀ ਆ ਕਿ ਸਿੰਧੀ ਬੂਟੀ ਦੇ ਸੂਟਾਂ ਦੇ ਉੱਤੇ। ਤੇ ਬਾਕੀ ਨਾ ਮੈਨੂੰ ਮੈਸੇਜ ਬੜੇ ਜ਼ਿਆਦਾ ਆਏ ਸੀਗੇ ਕਿ ਐਤਵਾਰ ਦੀ ਸੇਲ ਕਿਉਂ ਨਹੀਂ ਪਾਈ। ਐਤਵਾਰ ਦੀ ਸੇਲ ਤਾਂ ਨਹੀਂ ਪਾਈ ਕਿ ਮੈਨੂੰ ਇਹ ਸੀ ਕਿ ਫੇਰ ਉਹੀ ਜਿੱਦਾਂ ਮਨ 'ਚ ਆ ਜਾਂਦੀ ਗੱਲ ਕਿ ਸਾਰੇ ਚਾਰ ਚੁਫੇਰੇ ਇੰਨਾ ਜ਼ਿਆਦਾ ਆਪਣਾ ਨੁਕਸਾਨ ਹੋਣ ਡਿਆ ਭੈਣ ਭਰਾਵਾਂ ਦਾ, ਤੇ ਮਤਲਬ ਦਿਲ ਹੀ ਨਹੀਂ ਕੀਤਾ ਯਾਰ ਸੇਲ ਪਾਉਣ ਨੂੰ, ਵੀਡੀਓ ਪਾਉਣ ਨੂੰ ਮੇਰਾ, ਵੀ ਚਲੋ ਛੱਡੋ, ਅੱਜ ਦੀ ਜਿਹੜੀ ਆ ਵੀਡੀਓ ਉਹਨੂੰ ਆਪਾਂ ਸਕਿਪ ਕਰਤਾ ਸੀਗਾ ਸੰਡੇ ਵਾਲੀ ਨੂੰ। ਹੁਣ ਮੰਡੇ ਨੂੰ ਜਿਹੜੀ ਵੀਡੀਓ ਤੁਹਾਨੂੰ ਮੈਂ ਦੇਣ ਲੱਗਾ ਆ, ਇਹ ਆ ਗਈ ਜੇ ਸਿੰਧੀ ਬੂਟੀ ਦੇ ਸੂਟਾਂ ਦੀ, ਜਿਹਦੇ ਵਿੱਚ ਕਾਟਨ ਦੇ ਸੂਟ ਆਏ ਜੇ ਬੜੇ ਸੋਹਣੇ। ਸਟਾਕ ਇੰਨਾ ਕੁ ਆਇਆ ਜੇ ਬਸ, ਕਿਉਂਕਿ ਕਾਟਨ ਜਿਹੜੀ ਆ ਉਹ ਪਿੱਛੇ ਅਸੀਂ ਬੰਦ ਕਰਤੀ, ਫੈਕਟਰੀ 'ਚ ਵੀ ਸਾਰੀ ਬੰਦ ਆ। ਸਿਰਫ ਇੰਨਾ ਕੁ ਸਟਾਕ ਜੇ ਤੇ ਜਲਦੀ ਜਲਦੀ ਬੁੱਕ ਕਰਿਓ, ਲੇਟ ਨਾ ਹੋ ਜਿਓ। ਤੇ ਬਾਕੀ ਜਿਹੜੇ ਸ਼ਿਮਰ ਦੇ ਆ, ਦੂਜੇ ਜਿਹੜੇ ਆਉਂਦੇ ਆ, ਕਿਹਨੂੰ ਆਂਹਦੇ ਆ, ਗਲਾਸ, ਸੌਰੀ, ਸ਼ਿਮਰ ਦੇ, ਚਾਕਲੇਟ ਸ਼ਿਮਰ ਦੇ, ਉਹ ਸਾਰੇ ਸੂਟ ਤੁਹਾਨੂੰ ਮਿਲ ਜਾਣਗੇ, ਜਾਰਜਟ ਵਾਲੇ ਵੀ ਮਿਲ ਜਾਣਗੇ। ਇਸੇ ਵੀਡੀਓ 'ਚ ਮੈਂ ਦੁਬਾਰੇ ਰਿਪੀਟ ਕਰਤੇ ਜੇ, ਚੈੱਕ ਕਰ ਲਿਓ। ਆਜੋ ਤੁਹਾਨੂੰ ਮੈਂ ਦਿਖਾਉਣਾ ਆ ਸੂਟ ਕਾਟਨ ਦੇ ਸਿੰਧੀ ਬੂਟੀ ਦੇ। ਤੇ ਇਹ ਬਹੁਤ ਸਾਰੇ ਮੈਸੇਜ ਮੈਨੂੰ ਸਿੰਧੀ ਬੂਟੀ ਦੇ ਸੂਟਾਂ ਦੇ ਆਉਂਦੇ, ਜਿਹਦੇ ਵਿੱਚ ਕਈ ਭੈਣਾਂ ਨਾ ਇਹਨੂੰ ਕਹਿੰਦੀਆਂ ਪੱਕੀ ਸਿੰਧੀ। ਤੇ ਮੈਂ ਹੁਣੇ ਵੀਰ ਨੂੰ ਹੱਸਣ ਡਿਆ, ਮੈਂ ਵੀਰ ਅੱਜ ਆਪਾਂ ਪੱਕੀ ਸਿੰਧੀ ਦੇ ਸੂਟ ਪਾਉਣੇ ਆ ਆਪਾਂ। ਤੇ ਇਹਨੂੰ ਆਪਾਂ ਤਾਂ ਸਿੰਧੀ ਬੂਟੀ ਕਹਿੰਦੇ, ਹੋ ਸਕਦਾ ਤੁਹਾਡੇ ਏਰੀਏ 'ਚ ਇਹਨੂੰ ਪੱਕੀ ਸਿੰਧੀ ਕਹਿੰਦੇ ਹੋਣ। ਤੇ ਜਰੂਰ ਮੈਸੇਜ ਜਰੂਰ ਕਰਿਓ, ਦੱਸਿਓ ਮੈਨੂੰ ਕਿ ਸਾਰੇ ਸਿੰਧੀ ਬੂਟੀ ਹੀ ਇਹਦਾ ਨਾਂ ਆ ਕਿ ਜਾਂ ਮਤਲਬ ਇਹਨੂੰ ਪੱਕੀ ਸਿੰਧੀ ਵੀ ਕਹਿੰਦੇ ਆ, ਕਿਉਂਕਿ ਮੈਂ ਅੱਜ ਦੋ ਤਿੰਨ ਕਸਟਮਰ ਭੈਣਾਂ ਕੋਲ ਸੁਣਿਆ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਵੀ ਪੱਕੀ ਸਿੰਧੀ ਦੇ ਸੂਟ ਤੁਹਾਡੇ ਕੋਲ ਹੈਗੇ ਆ। ਤੇ ਸੋ ਮੈਨੂੰ ਵਧੀਆ ਲੱਗਾ ਤੇ ਮੈਂ ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਤੁਹਾਡੇ ਏਰੀਏ 'ਚ ਇਹਨੂੰ ਵਾਕਿਆ ਹੀ ਪੱਕੀ ਸਿੰਧੀ ਕਹਿੰਦੇ ਆ ਕਿ ਜਾਂ ਸਿੰਧੀ ਬੂਟੀ ਕਹਿੰਦੇ ਆ। ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਇਹਨੂੰ ਸਿੰਧੀ ਬੂਟੀ ਕਹਿੰਦੇ ਆ। ਬਹੁਤ ਸੋਹਣੇ ਸੂਟ ਨੇ, ਮਸ਼ੀਨ ਤੇ ਰੈਡੀ ਹੋਏ ਆ। ਭੈਣਾਂ ਕਨਫਿਊਜ਼ ਨਾ ਹੋਣ ਕਿ ਸ਼ਾਇਦ ਹੈਂਡ ਵਰਕ ਦੇ ਵਿੱਚ ਬਣੇ ਆ, ਨਹੀਂ, ਮਸ਼ੀਨ ਤੇ ਬਣੇ ਨੇ। ਆਓ ਤੁਹਾਨੂੰ ਚੈੱਕ ਕਰਾਵਾਂ। ਤੇ ਆਹ ਲਓ ਜੀ, ਕਰ ਲਓ ਚੈੱਕ, ਸਿੰਧੀ ਬੂਟੀ ਦੇ ਸੂਟ ਕਾਟਨ ਦੇ ਉੱਤੇ ਆ ਗਏ ਜੇ। ਤੇ ਇਹਦੇ ਵਿੱਚ ਨਾ ਹੁਣ ਬਲਕ 'ਚ ਆਪਣੇ ਕੋਲ ਸਟਾਕ ਨਹੀਂ ਜੇ ਹੈਗਾ, ਤੇ ਵੀਡੀਓ ਵੀ ਜ਼ਿਆਦਾ ਲੰਮੀ ਨਹੀਂ ਜੇ ਚੱਲਣੀ, ਕਿਉਂਕਿ ਸਟਾਕ ਹੈ ਹੀ ਨਹੀਂਗਾ ਤੇ ਵੀਡੀਓ ਵੀ ਬੜੀ ਜ਼ਿਆਦਾ ਛੋਟੀ ਰਹਿਣ ਵਾਲੀ ਜੇ। ਤੇ ਇਹ ਕਾਟਨ ਦੇ ਉੱਤੇ ਜੇ, ਵੱਡੇ ਬਰ ਦੇ ਵਿੱਚ ਜੇ, 3.5 ਮੀਟਰ ਦੀ ਕੱਟ ਜੇ, ਤੇ ਰੇਟ ਹੈਗਾ ਜੇ 545 ਰੁਪਈਏ। ਪਿਓਰ ਕਾਟਨ ਕੈਮਰਿਕ ਦਾ ਸੂਟ ਜੇ, ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਬੜੀ ਮੁਸ਼ਕਲ ਨਾਲ ਆਪਾਂ ਸੂਟ ਇਕੱਠੇ ਕੁੱਠੇ ਕਰਕੇ ਪਾਏ ਜੇ ਇਸ ਵੀਡੀਓ ਦੇ ਵਿੱਚ, ਕਿਉਂਕਿ ਸਟਾਕ ਬਾਕੀ ਹੈ ਨਹੀਂਗਾ ਆਪਣੇ ਕੋਲ। ਤੇ ਜਿੱਦਾਂ ਵੀ ਤੁਹਾਨੂੰ ਇਹ ਵੀਡੀਓ ਪਹੁੰਚਦੀ ਹੈ, ਤੁਸੀਂ ਉਸੇ ਵੇਲੇ ਆਰਡਰ ਆਪਣੇ ਫਾਈਨਲ ਕਰ ਲਿਓ। ਤੇ ਇਹ ਨਾ ਹੋਵੇ ਕਿ ਤੁਸੀਂ ਮੈਨੂੰ ਪੁੱਛਦੇ ਰਹਿ ਜਾਓ, ਭਾਜੀ ਆਹ ਸੂਟ ਹੈਗਾ ਆ, ਇਹਦੀ ਪੇਮੈਂਟ ਬਾਅਦ ਚ ਕਰ ਦਾਂਗੇ, ਲੇਟ ਕਰ ਦਾਂਗੇ। ਇਦਾਂ ਨਹੀਂ ਜੇ ਹੋਣਾ। ਜਿੰਨੇ ਪੇਮੈਂਟ ਪਾਤੀ ਸੂਟ ਉਹਦਾ ਹੋਣਾ ਜੇ, ਪੁੱਛ ਕੇ ਉਸੇ ਵੇਲੇ ਮੈਨੂੰ ਪੇਮੈਂਟਾਂ ਡਨ ਕਰੀ ਜਾਇਓ ਆਪਣੀਆਂ। ਰੇਟ ਆਉਣਾ ਜੇ ਸਿਰਫ ਇਹਦਾ 545 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਸਕਰੀਨਸ਼ਾਟ ਲਈ ਜਾਇਓ ਜਲਦੀ ਜਲਦੀ, ਆਪਣੇ ਆਰਡਰ ਜਿਹੜੇ ਜੇ ਫਾਈਨਲ ਕਰ ਲਿਓ, ਬੁੱਕ ਕਰ ਲਿਓ। ਰੇਟ ਸਿਰਫ ਹੈਗਾ ਜੇ 545 ਰੁਪਈਏ। ਵੀਡੀਓ ਦੇ ਐਂਡ 'ਚ ਜੁੜੇ ਰਹੋ, ਤੁਹਾਨੂੰ ਆਪਾਂ ਹੋਰ ਸੂਟ ਦੇ ਦਾਂਗੇ ਜਿਹੜੇ ਆਉਣੇ ਆ ਸ਼ਿਮਰ ਦੇ ਵਿੱਚ ਸਿੰਧੀ ਬੂਟੀ ਵਾਲੇ। ਤੇ ਇਹ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਇਹ ਲੈ ਸਕਦੇ ਜੇ ਕਾਟਨ ਦੇ ਉੱਤੇ ਆਪਣੇ ਕੋਲ। ਤੇ ਕਲਰ ਕੰਟਰਾਸਟ ਚੈੱਕ ਕਰ ਲਿਓ, ਮੈਚਿੰਗ ਇਹਨਾਂ ਦੀਆਂ ਚੈੱਕ ਕਰ ਲਓ। ਨੈਕ ਵੀ ਹੈਗੇ ਕਿ ਨਹੀਂ ਇਹਨਾਂ ਦੇ ਭਾਜੀ? ਹਾਂ, ਆਹ ਸੂਟ ਦੇ ਨਾਲ ਨੈਕ ਦਾ ਡਿਜ਼ਾਈਨ ਵੀ ਹੈਗਾ ਜੇ, ਆਹ ਲਓ ਚੈੱਕ ਕਰ ਲਓ ਬਲੂ ਦੇ ਉੱਤੇ।
ਰੇਟ ਹੈਗਾ ਜੇ ਇਹਦਾ ਸਿਰਫ 545 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਆਹ ਹੈਗਾ ਜੇ ਵਾਈਟ ਸੂਟ, ਬਹੁਤ ਸੋਹਣਾ ਸੈਲਫ ਦਾ, ਤੇ ਇਹਦੇ ਉੱਪਰ ਔਰੇਂਜ ਕਲਰ ਦਾ ਐਮਬ੍ਰੋਇਡਰੀ ਵਰਕ ਹੋਇਆ ਜੇ, ਕਾਟਨ ਦਾ ਬੇਸ ਜੇ, ਸੂਟ ਕਾਟਨ ਦਾ ਜੇ। ਤੇ ਇੱਕ ਆਹ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਓ, ਇਹ ਵੀ ਰੇਟ ਤੁਸੀਂ ਲੈ ਸਕਦੇ ਜੇ 545 ਰੁਪਏ, ਨੈਕ ਦੇ ਡਿਜ਼ਾਈਨ ਦੇ ਨਾਲ। ਨੈਕ ਦਾ ਡਿਜ਼ਾਈਨ ਜਿਹੜਾ ਜੇ ਉਹ ਐਡ ਰਹੂਗਾ ਇਹਦੇ ਉੱਤੇ। ਰੇਟ 545 ਰੁਪਏ ਸਿਰਫ। ਤੇ ਇੱਕ ਆਹ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਚੈੱਕ ਕਰਿਓ, ਇਹ ਵੀ ਹੈਗਾ ਜੇ ਕਾਟਨ ਦੇ ਉੱਤੇ ਸੈਲਫ ਦਾ ਸੂਟ ਜੇ, ਬੜਾ ਸੋਹਣਾ। ਤੇ ਇਹਦੇ ਉੱਤੇ ਵਰਕ ਆਉਣਾ ਜੇ ਐਮਬ੍ਰੋਇਡਰੀ ਥ੍ਰੈਡ ਦਾ। ਇਹ ਕਸਟਮਰ ਨਾ ਬਹੁਤ ਸਾਰੇ ਕਨਫਿਊਜ਼ ਰਹਿੰਦੇ ਆ ਕਿ ਸ਼ਾਇਦ ਇਹ ਹੈਂਡ ਵਰਕ ਦੇ ਵਿੱਚ ਹੈ। ਹੈਂਡ ਵਰਕ ਦੇ ਨਹੀਂ ਗੇ ਜੀ, ਮਸ਼ੀਨ ਵਰਕ ਦੇ ਵਿੱਚ ਆ। ਰੇਟ 545 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆ ਵੀ ਇੱਕ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਸੇਮ ਰੇਟ ਦੇ ਵਿੱਚ ਤੁਹਾਨੂੰ ਮਿਲਣਾ ਆ। ਇਹ ਤੋਂ ਬਾਅਦ ਜਿਹੜਾ ਇੱਕ ਸੂਟ ਆਉਣਾ ਆ, ਉਹਦਾ ਰੇਟ ਪਲੱਸ ਆਉਣਾ ਬਸ, ਬਾਕੀ ਤੁਹਾਨੂੰ ਸੇਮ ਰੇਟ ਦੇ ਵਿੱਚ ਮਿਲ ਜਾਣੇ 545 ਰੁਪਈਆਂ ਦੇ ਵਿੱਚ। ਇਹ ਵੀ ਫੈਬਰਿਕ ਆਉਣਾ ਜੇ ਪਿਓਰ ਕਾਟਨ ਦਾ। ਰੇਟ ਆਉਣਾ ਜੇ ਸਿਰਫ ਇਹਦਾ 545 ਰੁਪਏ। ਅਗਲੇ ਸੂਟ ਦਾ ਰੇਟ ਪਲੱਸ ਆਉਣਾ ਜੇ ਹੁਣ। ਆਹ ਲਓ ਜੀ, ਇਹ ਤੁਹਾਨੂੰ ਆਉਣਾ ਜੇ ਪਲੱਸ ਰੇਂਜ ਦੇ ਵਿੱਚ। ਇਹ ਕਿਉਂ ਪਲੱਸ ਰੇਂਜ ਦੇ ਵਿੱਚ ਆਉਣਾ ਆ, ਉਹ ਵੀ ਤੁਹਾਨੂੰ ਮੈਂ ਦੱਸਦਾ। ਪਹਿਲਾਂ ਤਾਂ ਇਸ ਸੂਟ ਦਾ ਫੈਬਰਿਕ ਚੈੱਕ ਕਰਿਓ ਜੀ, ਕਿੰਨਾ ਪਿਆਰਾ ਹੈ। ਬਹੁਤ ਸੋਹਣਾ ਸਟੱਫ ਜੇ, ਐ ਪੂਰਾ ਮੱਖਣ ਵਰਗਾ ਸਟੱਫ ਹੈ ਇਹਦਾ। ਤੇ ਇਹ ਹੈਗਾ ਜੇ ਇਹਦਾ ਘੇਰੇ ਦਾ ਵਰਕ ਬੜਾ ਸੋਹਣਾ ਸੂਟ ਦਾ। ਤੇ ਆਹ ਨਾਲ ਹੈਗਾ ਜੇ ਇਹਦੇ ਬਾਟਮ ਵਰਕ ਜਾਂ ਬਾਜੂ ਵਰਕ, ਕੁਝ ਵੀ ਤੁਸੀਂ ਐਡ ਕਰ ਸਕਦੇ ਜੇ ਆਪਣੇ, ਇਹਨੂੰ ਬਾਹਾਂ ਤੇ ਜਾਂ ਪੌਂਚਿਆਂ ਤੇ ਲਿਆ ਸਕਦੇ ਜੇ। ਕੱਟ ਜਿਹੜੀ ਜੇ 3.5 ਮੀਟਰ ਦੀ ਜੇ, ਵੱਡੇ ਬਰ ਦੇ ਵਿੱਚ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਇਸ ਸੂਟ ਦਾ ਕੱਲੇ ਦਾ 645 ਰੁਪਏ। ਸਿਰਫ ਇਹਦੇ ਵਿੱਚ ਬਾਜੂ ਵਰਕ ਐਡ ਹੋਇਆ ਤਾਂ ਰੇਟ ਇਹਦਾ ਪਲੱਸ ਆ, ਬਾਕੀ ਸਾਰੇ ਜਿਹੜੇ ਜੋ 545 ਰੁਪਈਆਂ ਦੇ ਵਿੱਚ ਆ। ਤੇ ਇੱਕ ਆਹ ਡਿਜ਼ਾਈਨ ਚੈੱਕ ਕਰ ਲਓ, ਇਹ ਵੀ ਕਾਟਨ ਦੇ ਉੱਤੇ ਜੇ, ਇਹ ਵੀ ਬੜਾ ਹੀ ਸੋਹਣਾ ਡਿਜ਼ਾਈਨ ਜੇ, ਇਹ ਵੀ ਤੁਹਾਨੂੰ ਸਿੰਗਲ ਹੀ ਮਿਲਣਾ ਜੇ। ਤੇ ਇਹਦਾ ਵੀ ਰੇਟ ਜਿਹੜਾ ਮਿਲਣਾ ਜੇ ਬਸ ਤੁਹਾਨੂੰ ਇਹਦਾ ਵੀ 645 ਰੁਪਏ। ਇਹਦੇ ਵੀ ਬਾਜੂ ਵਰਕ ਐਡ ਆਉਣਾ ਜੇ ਨਾਲ। ਫੈਬਰਿਕ ਕਾਟਨ ਦਾ ਜੇ ਤੇ ਸੂਟ ਬਹੁਤ ਸੋਹਣਾ ਜੇ, ਕਲਰ ਜਿਹੜਾ ਜੇ ਸੇਮ ਓਰੀਜਨਲ ਵੀਡੀਓ ਵਾਲਾ ਕਾਫੀ ਜਿਹਾ। ਤੇ ਆਹ ਸੋਹਣਾ ਜਿਹਾ ਇਹਦਾ ਘੇਰੇ ਦਾ ਵਰਕ ਜੇ। ਤੇ ਆਹ ਪੂਰਾ ਸੂਟ ਜਿਹੜਾ ਜੇ ਬਿਨਾਂ ਦੁਪੱਟੇ ਤੋਂ ਜੇ, ਰੇਟ ਇਹਦਾ ਵੀ ਹੈਗਾ ਜੇ 645 ਰੁਪਏ। ਅੱਗੇ ਹੁਣ ਸੂਟ ਸ਼ੁਰੂ ਹੋਣ ਲੱਗੇ ਜੇ ਸ਼ਿਮਰ ਦੇ 545 ਵਾਲੇ ਤੇ 650 ਵਾਲੇ, ਜੁੜੇ ਰਹੋ। ਕਾਟਨ ਤੋਂ ਬਾਅਦ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੁਹਾਡੇ ਵਾਸਤੇ। ਬਹੁਤ ਸੋਹਣੀ ਜਿਹੜੀ ਆਉਣੀ ਆ ਫੈਬਰਿਕ ਤੇ ਕੁਆਲਿਟੀ ਉਹੀ ਸੇਮ ਸ਼ਿਮਰ ਵਾਲੀ, ਤੇ ਰੇਟ ਆਉਣਾ ਇਹਦਾ ਸਿਰਫ 545 ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਕੱਟ ਆਉਣੀ 3.5 ਮੀਟਰ ਦੀ, ਫੈਬਰਿਕ ਆਉਣਾ ਟੌਪ ਦਾ A1। ਤੇ ਆਹ ਲਓ ਜੀ, ਚੈੱਕ ਕਰ ਲਿਓ, ਇਹ ਵੀ ਆ ਗਿਆ ਜੇ ਆਪਣੇ ਕੋਲ ਸੇਮ ਰੇਟ ਸੇਮ ਰੇਂਜ ਦੇ ਵਿੱਚ, ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਤੇ ਇੱਕ ਆਹ ਪਿਆਰੀ ਜਿਹੀ ਸ਼ੇਡ ਜਿਹਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ ਪਿੱਛੇ ਵੀ, ਇਹ ਦੁਬਾਰੇ ਅੱਜ ਮੈਂ ਤਾਂ ਵੀਡੀਓ 'ਚ ਪਾਤੇ ਆ ਕਿ ਆਪਾਂ ਕਾਟਨ ਦੇ ਸੂਟ ਪਾਏ ਸੀਗੇ, ਉਹਦੀ ਗਿਣਤੀ ਆਪਣੇ ਕੋਲ ਘੱਟ ਸੀਗੀ ਤੇ ਮੈਂ ਸੋਚਿਆ ਵੀ ਚਲੋ ਇਹਨਾਂ ਨੂੰ ਇੱਕ ਵਾਰੀ ਨਾਲ ਤੁਹਾਨੂੰ ਰੀਸਟਾਕ ਕਰ ਦਿੰਦੇ ਆ ਕਿ ਸਾਰੀ ਵੀਡੀਓ ਜਿਹੜੀ ਉਹ ਸਿੰਧੀ ਬੂਟੀ ਦੀ ਹੀ ਬਣ ਜੂਗੀ। ਤੇ ਇਹ ਸੋਹਣੀ ਜਿਹੀ ਸ਼ੇਡ ਆ ਗਈ ਜੇ ਮੂੰਗੀਆ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਨਾਲ ਇਹਦੇ ਆ ਜਾਣਾ ਜੇ ਥ੍ਰੈਡ ਵਰਕ ਤੇ ਰੇਟ ਆ ਜਾਣਾ ਜੇ ਸਿਰਫ ਇਹਦਾ 545 ਰੁਪਏ।
ਇਹਨਾਂ ਦੇ ਬਾਜੂ ਵਰਕ ਨਹੀਂ ਜੇ ਹੈਗਾ, ਬਾਟਮ ਵਰਕ ਨਹੀਂ ਜੇ ਹੈਗਾ। ਇਹ ਸੂਟ ਤੁਹਾਨੂੰ ਮਿਲਣੇ ਆ 545 ਰੁਪਈਆਂ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਮਿਲਣੇ ਆ, ਕੱਪੜਾ ਮਿਲਣਾ 3.5 ਮੀਟਰ ਦੀ ਕੱਟ ਦੇ ਨਾਲ ਤੇ ਸ਼ਿਪਿੰਗ ਮਿਲਣੀ ਆ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਇੱਕ ਆਹ ਡਿਜ਼ਾਈਨ ਮਿਲਣਾ ਤੁਹਾਨੂੰ ਇਸੇ ਦੇ ਵਿੱਚ ਹੀ, same base, same fabric, same quality, rate same ਉਹੀ 545 ਰੁਪਈਏ। ਇਹ ਤੋਂ ਬਾਅਦ ਹੁਣ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਜੇ, ਉਹ ਆਉਣ ਲੱਗੇ ਆ 645 ਦੇ ਨਾਲ, ਬਾਜੂ ਵਰਕ ਐਡ ਆਉਣ ਵਾਲਾ ਜੇ ਉਹਨਾਂ ਦੇ ਵਿੱਚ। ਆ ਲਓ ਜੀ, ਚੈੱਕ ਕਰਿਓ, ਆਹ ਆ ਗਏ ਜੇ ਸੂਟ ਆਪਣੇ ਕੋਲ, ਜਿਨ੍ਹਾਂ ਦੇ ਵਿੱਚ ਆ ਜਾਣਾ ਜੇ ਬਾਜੂ ਵਰਕ ਐਡ। ਤੇ ਇਸ ਵੀਡੀਓ ਨੂੰ ਤੁਸੀਂ, ਇਹ ਜਿਹੜੀਆਂ ਮੈਂ ਵੀਡੀਓ ਪਹਿਲਾਂ ਪਾਈਆਂ ਸੀ ਨਾ, ਉਹਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈਗਾ। ਬਹੁਤ ਸਾਰੇ ਆਰਡਰ ਜਿਹੜੇ ਸੀਗੇ ਇਹਨਾਂ ਦੇ ਵਿੱਚੋਂ ਤੁਸੀਂ ਭੇਜੇ ਸੀ ਸਾਨੂੰ। ਇਹ ਬਾਜੂ ਵਰਕ ਜੇ ਇਹਦਾ, ਤੇ ਆਹ ਸਾਰਾ ਸੂਟ ਦਾ ਫਰੰਟ ਜਿਹੜਾ ਜੇ ਵਰਕ ਹੋਇਆ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 645 ਰੁਪਈਏ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਫੈਬਰਿਕ ਹੈਗਾ ਜੇ ਸ਼ਿਮਰ ਦਾ, ਬਹੁਤ ਸੋਹਣੀ ਸ਼ਾਈਨਿੰਗ ਤੁਸੀਂ ਵੇਖ ਸਕਦੇ ਜੇ ਸੂਟ ਦੇ ਵਿੱਚ। ਤੇ ਕਲਰ ਆ ਗਿਆ ਜੇ ਪਿਆਜੀ ਸ਼ੇਡ, ਬਹੁਤ ਪਿਆਰਾ ਇਹ ਵੀ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਇਹ ਵੀ ਡਿਜ਼ਾਈਨ ਜੇ। ਰੇਟ ਸੇਮ ਉਹੀ 645 ਰੁਪਈਏ। ਤੇ ਇੱਕ ਆਹ ਅੰਗੂਰੀ ਸ਼ੇਡ ਨੂੰ ਬੜਾ ਪਿਆਰ ਦਿੱਤਾ ਹੈ ਤੁਸੀਂ, ਇਹਦੇ ਬਹੁਤ ਸਾਰੇ ਆਰਡਰ ਜਿਹੜੇ ਸੀਗੇ ਆਪਾਂ ਭੇਜੇ ਵੀ ਆ ਤੇ ਕਸਟਮਰ ਜੀ ਤੱਕ ਪਹੁੰਚੇ ਵੀ ਆ। ਤੇ ਤੁਸੀਂ ਇਹ ਵੀ ਬੁੱਕ ਕਰ ਸਕਦੇ ਜੇ ਸਾਡੇ ਕੋਲ ਸਿਰਫ 645 ਰੁਪਈਆਂ ਦੇ ਨਾਲ। ਤੇ ਇੱਕ ਆਹ ਕਲਰ ਸੀਗਾ, ਇਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਸੀ, ਇਹ ਵੀ ਤੁਸੀਂ ਲੈ ਸਕਦੇ ਜੇ 645 ਦੇ ਨਾਲ। ਇਹਦੇ ਵਿੱਚ ਬਾਜੂ ਵਰਕ ਐਡ ਆਉਣਾ ਜੇ ਹਰ ਇੱਕ ਸੂਟ ਦੇ ਨਾਲ। ਤੁਹਾਨੂੰ ਮੈਂ ਵੀਡੀਓ ਦਿਖਾਇਆ ਤਾਂ ਨਹੀਂਗਾ, ਪਰ ਤੁਹਾਨੂੰ ਐਡ ਮਿਲੂਗਾ। ਆ ਲਓ ਜੀ, 545 ਵਾਲੇ ਦੇ ਵਿੱਚ ਨਹੀਂ ਹੈਗਾ, 645 ਵਾਲੇ 'ਚ ਮਿਲੂਗਾ ਤੇ 745 ਵਾਲੇ 'ਚ ਤੁਹਾਨੂੰ ਮਿਲਣਗੇ ਨਾਲ ਦੁਪੱਟੇ। ਅੱਜ ਹੁਣ ਉਹ ਵੀ ਚੈੱਕ ਕਰਾ ਦਾਂ। ਆ ਲਓ, ਇਹਦੇ ਵਿੱਚ ਤੁਹਾਨੂੰ ਸੋਹਣਾ ਜਿਹਾ ਫੈਬਰਿਕ ਮਿਲਣਾ ਜਾਰਜੱਟ ਦਾ, ਨਾਲ ਮਿਲਣਾ ਜੇ ਇਹਦੇ ਬੜਾ ਪਿਆਰਾ ਜਿਹਾ ਦੁਪੱਟਾ ਤੇ ਨਾਲ ਇਹਦੇ ਮਿਲਣਾ ਜੇ ਬਾਜੂ ਵਰਕ ਐਡ। ਆ ਚੈੱਕ ਕਰ ਲਓ। ਆ ਲਓ ਜੀ, ਤੇ ਕੱਪੜੇ ਦੀ ਕੱਟ ਹੈਗੀ ਜੇ 5 ਮੀਟਰ ਦੀ। ਰੇਟ ਹੈਗਾ ਜੇ ਇਹਦਾ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਇਹਦੇ ਵਿੱਚ ਆ ਜਾਣਾ ਜੇ ਕਲਰ ਥ੍ਰੈਡ ਦਾ ਜਿਹੜਾ ਆ ਜਾਣਾ ਜੇ ਮਜੈਂਟਾ ਸ਼ੇਡ। ਸੋਹਣਾ ਜਿਹਾ ਵਰਕ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਸੋਹਣਾ ਜਿਹਾ ਕਲਰ। ਥ੍ਰੈਡ ਮੈਚਿੰਗਾਂ ਚੇਂਜ ਹੋਣਗੀਆਂ ਜੇ, ਬਾਕੀ ਬੇਸ ਕਲਰ ਸੇਮ ਰਹੂਗਾ, ਵਰਕ ਬਾਟਮ ਤੇ ਸੇਮ ਰਹੂਗਾ। ਤੇ ਆਹ ਆ ਗਈ ਜੇ ਸੋਹਣੀ ਜਿਹੀ ਇਹਦੇ ਵਿੱਚ orange shade, orange peach shade. ਇਹਦਾ ਵੀ ਵਰਕ ਬਹੁਤ ਸੋਹਣਾ ਜੇ, ਰੇਟ ਉਹੀ ਸੇਮ ਜੇ 745 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਆ ਗਿਆ ਜੇ ਡਾਰਕ ਕਲਰ ਆਪਣੇ ਕੋਲ ਗਾਜਰੀ ਸ਼ੇਡ। ਤੇ ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ, ਰੇਟ 745 ਰੁਪਏ ਸਿਰਫ। ਤੇ ਲਓ ਜੀ, ਇਹ ਆਪਾਂ ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਆ ਜਿਹੜੇ ਆ ਗਏ ਸਿੰਧੀ ਬੂਟੀ ਦੇ ਉੱਤੇ, ਕਾਟਨ ਵੀ ਆ ਗਈ, ਸ਼ਿਮਰ ਵੀ ਆ ਗਈ ਤੇ ਇਹਦੇ ਵਿੱਚ ਜਾਰਜੱਟ ਵੀ ਆ ਗਈ। ਇੱਕੇ ਵੀਡੀਓ 'ਚ ਤੁਹਾਨੂੰ ਆਪਾਂ ਤਿੰਨ ਚਾਰ ਕਲੈਕਸ਼ਨਾਂ ਦੇ ਦਿੱਤੀਆਂ ਨੇ। ਬਾਕੀ ਸੋਹਣੇ ਸੋਹਣੇ ਸੂਟ ਜਿਹੜੇ ਜੇ ਉਹ ਆਪਣੇ ਕੋਲ ਬਹੁਤ ਪਿਆਰੇ ਪਿਆਰੇ ਜਿਹੜੇ ਜੇ ਭਾਰੀ ਸਟਾਕ ਜਿਹੜਾ ਆ ਚੁੱਕਾ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਸੂਟਾਂ ਦੀਆਂ ਵੀਡੀਓ ਮੈਂ ਪੋਸਟ ਕਰੂੰਗਾ ਤੇ ਤੁਸੀਂ ਜਲਦੀ ਜਲਦੀ ਆਪਣੇ ਆਰਡਰ ਜਿਹੜੇ ਜੇ ਬੁੱਕ ਕਰ ਲਿਓ। ਕਲਰ ਆਪਸ਼ਨਾਂ ਬਹੁਤ ਜੇ। ਫੈਬਰਿਕ ਇਹਦਾ ਆਇਆ ਜੇ ਬਰਬਰੀ ਦੇ ਉੱਤੇ, ਰੇਟ ਤੁਹਾਨੂੰ ਮੈਂ ਵੀਡੀਓ 'ਚ ਦੱਸੂੰਗਾ, ਨਹੀਂ ਤੇ ਤੁਸੀਂ ਮੇਰੀ ਸ਼ਾਰਟ ਵੀਡੀਓ ਵੇਖ ਲਿਓ, YouTube ਤੇ ਵੀ ਹੈਗੀ ਜੇ ਤੇ Instagram ਤੇ ਵੀ ਹੈਗੀ ਜੇ।
ਠੀਕ ਹੈ ਜੀ। ਰੇਟ ਉੱਥੇ ਚੈੱਕ ਕਰ ਲਿਓ, ਕਲਰ ਕੰਟਰਾਸਟ ਤੁਹਾਨੂੰ ਉੱਥੇ ਮਿਲ ਜਾਣਗੇ ਤੇ ਡਿਜ਼ਾਈਨ ਤੁਸੀਂ ਇੱਥੇ ਚੈੱਕ ਕਰ ਲਓ। ਅੱਜ ਦੀ ਵੀਡੀਓ ਜਿਹੜੀ ਆ, ਇਹ ਆਪਾਂ ਤੁਹਾਨੂੰ ਦੇਤੀ ਆ। ਇੱਥੇ ਕਰਦੇ ਆ ਇਹਦੀ ਸਮਾਪਤੀ। ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।